ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਫਿਰ ਪਹੁੰਚ ਗਏ ਹਾਂ ਜੀ ਕੋਟਕਪੁਰਾਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤਰੀਕ ਅੱਜ ਹੈਗੀ ਜੀ 15 ਅਕਤੂਬਰ 2025, ਜਗ੍ਹਾ ਹੈਗੀ ਜੀ ਕੋਟਕਪੁਰਾਮੰਡੀ ਤੇ ਸਮਾਂ ਜਿਹੜਾ ਸਵੇਰ ਦਾ ਜੀ 7 ਵਜੇ ਸਿਰਫ 2 ਮਿੰਟ ਬਾਕੀ ਆ ਤੇ 2 ਮਿੰਟਾਂ ਬਾਅਦ ਜਿਹੜੀ ਬੋਲੀ ਸਟਾਰਟ ਹੋਊਗੀ ਤੇ ਦਿਖਾਉਣੇ ਆ ਤੁਹਾਨੂੰ ਅੱਜ ਦੇ ਤਾਜ਼ਾ ਰੇਟ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ ਜੀ। ਤੇ ਕਰ ਦਿਆ ਕਰੋ ਦੱਬ ਕੇ ਸ਼ੇਅਰ ਜੀ ਵੀਡੀਓ ਨੂੰ ਤੇ ਲਾਈਕ ਕਰ ਦਿਆ ਕਰੋ ਜੀ ਤੇ ਜੁੜੇ ਰਿਹਾ ਕਰੋ ਵੀਡੀਓ ਨਾਲ। ਤੇ ਬਾਕੀ ਆਪਾਂ ਬਈ 12:30 1 ਵਜੇ ਆਪਾਂ ਬਾਸਪਤੀ ਦੀ ਜਿਹੜੀ 1509, 1847 ਤੇ 1718 ਦੇ ਰੇਟਾਂ ਦੀ ਜਿਹੜੀ ਵੀਡੀਓ ਬਣਾਈ ਆ, ਪਾਈ ਦੀ ਆ, ਉਹ ਵੀ ਜ਼ਰੂਰ ਵੇਖਿਆ ਕਰੋ। ਤੇ ਕਰਦੇ ਆ ਬੋਲੀ ਸ਼ੁਰੂ, ਦਿਖਾਉਣੇ ਤੁਹਾਨੂੰ ਅੱਜ ਦੇ ਰੇਟ ਕੋਟਕਪੁਰਾਮੰਡੀ ਜੀ। ਲਓ ਜੀ, ਬੋਲੀ ਜਿਹੜੀ ਸ਼ੁਰੂ ਹੋ ਚੁੱਕੀ ਆ ਤੇ ਦਿਖਾਉਣੇ ਆ ਤੁਹਾਨੂੰ ਰੇਟ ਅੱਜ ਦੇ ਕੋਟਕਪੁਰਾਮੰਡੀ। ਤੇ ਪਹਿਲੀ ਟਰਾਲੀ ਤੋਂ ਬੋਲੀ ਸ਼ੁਰੂ ਹੋਈ ਹੈ ਜੀ। ਅੰਦਰ ਦੀ ਤੂੜੀ ਹੈ ਜਮਾਂ ਦੇਖੋ ਚਿੱਟੀ, ਜਮਾਂ ਸਾਫ਼ ਕੁਆਲਿਟੀ ਦੇਖੋ ਜੀ, ਬਹੁਤ ਵਧੀਆ ਸਿਰੇ ਦੀ ਕੁਆਲਿਟੀ ਆ।
ਬਾਹਰ ਦੀ ਤੂੜੀ ਵਾਲੇ ਨਾਲ ਦੀ
ਲਓ ਜੀ, ਬਾਹਰ ਦੀ ਤੂੜੀ ਆ ਇਹ ਤੇ ਲੇਕਿਨ ਅੰਦਰ ਵਰਗੀ ਆ, ਦੇਖੋ ਚਿੱਟੀ ਆ ਜਮਾਂ।
ਤੂੜੀ ਬਾਹਰ ਦੀ ਇਹਦੇ ਨਾਲ ਦੀ ਬਈ। 300 ਰੁਪਿਆ, 300 ਰੁਪਿਆ, 300, 300, 300, ਸਜਣਾ 300 ਰੁਪਿਆ, 5 ਰੁਪਏ, 10 ਰੁਪਏ, 15 ਰੁਪਏ, 20 ਰੁਪਏ, 25 ਰੁਪਏ, 30 ਰੁਪਏ, 330 ਰੁਪਏ, 330 ਬੋਲਾਂਗੇ ਨਾ, 35 ਰੁਪਏ, 40 ਰੁਪਏ, 40 ਰੁਪਏ, 45 ਰੁਪਏ, 350, 350 ਬੋਲਾਂਗੇ ਨਾ, 350 ਬਈ ਜਲਦਾਰ।
ਲਓ ਜੀ, ਪਹਿਲੀ ਟਰਾਲੀ ਜਿਹੜੀ ਲੱਗੀ ਹੈ ਜੀ, ਬਾਹਰ ਦੀ ਤੂੜੀ ਲੱਗੀ ਹੈ ਜੀ, 350 ਰੁਪਇਆ ਲੱਗੀ ਹੈ ਤੇ ਤਿੰਨ ਨਾਗ ਹੋਰ ਰਹਿ ਗਏ ਜੀ। ਤੇ ਟੋਟਲ ਜਿਹੜੀਆਂ ਟਰਾਲੀਆਂ ਆਈਆਂ ਜੀ ਚਾਰ ਆਈਆਂ ਤੇ ਪਹਿਲੀ ਟਰਾਲੀ ਲੱਗੀ 350 ਰੁਪਇਆ ਜੀ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਜੀ ਵੀਡੀਓ ਤੇ। ਤੇ ਚੱਲਦੇ ਹਾਂ ਦੂਜੀ ਟਰਾਲੀ ਵੱਲ ਨੂੰ, ਦਿਖਾਉਣੇ ਆ ਦੂਜੀ ਟਰਾਲੀ ਕਿੱਥੋਂ ਤੱਕ ਜਾਂਦੀ ਆ।
ਕੀ ਹੋਇਆ ਜੀ?
ਹੈਂ, 3.5।
ਕੀ ਹੋਇਆ ਜੀ? ਹਾਂ, ਤੁਹਾਡੇ ਕੀ ਆ ਗਏ?
ਹਾਂ, ਖੜ ਜਾ ਮਾੜਾ ਜਿਹਾ।
ਮੋਨ ਜਾਮੇ ਤੂੜੀ ਆ ਬਈ, ਮੋਨ ਜੰਮੇ ਵਾਲੀ।
ਮੋਜਾਮੇ ਦੀ ਕਿ ਨਹੀਂ?
ਹਾਂ ਬਈ,
ਤਰਪਾਲ ਦੀ ਤੂੜੀ ਆ ਬਈ ਇਹ।
ਤਰਪਾਲ ਦੀ ਲਾ ਲਾ। 300 ਰੁਪਿਆ, 300, 5 ਕਹਾਂਗਾ ਬਾਈ ਦਲਾਲਿਆਂ ਨੇ।
300 ਰੁਪਏ ਤੋਂ ਬੋਲੀ ਸ਼ੁਰੂ ਹੋ ਗਈ, ਤਰਪਾਲ ਦੀ ਤੂੜੀ ਹੈ ਜੀ।
300 ਰੁਪਇਆ ਕਿਰਾਇਆ ਲਊਗਾ ਨਾਲ। 310 ਰੁਪਏ, 15, 20, 25, 30,
ਹਾਂ ਹਾਂ ਹਾਂ, ਚਿੱਟੀ ਦੇਖ, ਜਮਾ ਸੁੱਕੀ ਤੂੜੀ ਆ,
35, 40।
ਬਹੁਤ ਵਧੀਆ ਤੂੜੀ ਆ, ਸਿਰੇ ਦੀ ਤੂੜੀ ਆ।
ਹਾਂਜੀ,
ਲੈਤੀ ਹੋਣਾ ਬਈ।
350, 55, 355, 60,
ਕਿੰਨੇ ਪੰਡਾ 10 15
65, 365, 70, 75, 80, 85, 90, 95, 400, 5, 10, 15, 20, 25, 30, 35, 40, 450।
70 80 90 400 10 20 30 40।
ਬੋਲਾਂਗੇ 450 ਭਾਈ।
ਲਓ ਜੀ, ਦੂਜੀ ਟਰਾਲੀ ਲੱਗੀ ਹੈ, 450 ਰੁਪਿਆ ਲੱਗੇ ਜੀ। ਤਰਪਾਲ ਦੀ ਤੂੜੀ ਤੇ 450 ਰੁਪਿਆ ਲੱਗੇ। ਰੇਟ ਜਿਹੜਾ ਜੀ ਕੱਲ ਵਿਕੀ ਹੈ ਤੂੜੀ ਜੀ 500 ਰੁਪਿਆ, 350 ਤੋਂ ਲੈ ਕੇ 500 ਰੁਪਏ ਤੱਕ ਵਿਕੀ ਹੈ ਜੀ ਕੱਲ ਜਿਹੜੀ ਤੂੜੀ 14 ਅਕਤੂਬਰ ਨੂੰ ਜਿਹੜੀ ਵਿਕੀ ਆ, ਤੇ 15 ਅਕਤੂਬਰ ਨੂੰ ਜੀ 450 ਤੱਕ ਪਹੁੰਚ ਗਈ ਆ। ਤੇ ਦੋ ਨਗ ਰਹਿ ਗਏ ਜੀ ਹੋਰ, ਤੇ ਦੇਖਦੇ ਆ ਕੀ ਕੀ ਰੇਟ ਜਾਂਦੀ ਹੈ ਜੀ। ਲਓ ਜੀ, ਤੀਜੀ ਟਰਾਲੀ ਤੇ ਆਪਾਂ ਪਹੁੰਚ ਗਏ ਆ। ਤੀਜੀ ਟਰਾਲੀ ਦੀ ਜਿਹੜਾ ਵੇਖਦੇ ਆ ਕੀ ਜਾਂਦੀ ਹੈ, ਸੈਂਪਲ ਜਿਹੜਾ ਕੱਢਿਆ ਗਿਆ। ਲਓ ਜੀ,
ਬੋਲੋ ਹੀ ਬੋਲੋ ਭਾਈ, ਜਲਾਲੇ ਨੇ ਜਾਏਗਾ ਹੈ? ਹਾਂ ਭਾਈ, ਜਾਊਗਾ ਜੇ ਬੋਲਣਾ ਤਾਂ ਬੋਲ। 300 ਰੁਪਿਆ, 300 ਅੰਦਰ ਦੀ ਹੈ ਭਾਈ। 300, 300, 5, 10, 15, 20, 25, 30, 35, 40, 45, 350, 350, 350, 55, 60, 65, 70, 400, 5, 10, 15, 20, 25, 30, 35, 40, 450, 54, 60, 65, 70, 75, 475 ਬੋਲਾਂਗੇ ਨਾ।
16 ਬਾਹਰ ਆ। 65 400 ਕਰਾਂ 10 20 30 40 55 65 75 80 ਕਰ 85।
80, 85, 485 ਰੁਪਏ ਬਾਈ।
ਲਓ ਜੀ, ਇਹ ਲੱਗੀ 485 ਰੁਪਏ ਜੀ। ਰੇਟ ਉਹੀ ਜੀ 500 ਦੇ ਜਿਹੜਾ ਆਸ-ਪਾਸ ਪਹੁੰਚ ਚੁੱਕਿਆ। ਤੇ ਜਿਹੜੀ ਹੁਣ ਤੂੜੀ ਦੀ ਜਿਹੜੀ ਬੋਲੀ ਆ, ਉਹ ਥੋੜੀ ਅੜ ਫਸ ਨਾਲ ਜਿਹੜੀ ਚੱਲਣ ਲੱਗ ਚੁੱਕੀ ਹੈ ਜੀ, ਕਿਉਂਕਿ ਲੋਡ ਹੋਣ ਪੈਣ ਲੱਗ ਚੁੱਕੀ ਹੈ ਜੀ ਤੂੜੀ ਦੀ। ਤੇ ਦੇਖੋ ਜੀ, ਬਾਹਰ ਦੇ ਵਪਾਰੀ ਆਉਣ ਲੱਗ ਗਏ ਜੀ। ਪਿੰਡਾਂ ਦੇ ਜਿਹੜੇ ਲੋਕਾਂ ਨੂੰ ਤੂੜੀ ਇਸ ਟਾਈਮ ਚਾਹੀਦੀ ਹੈ, ਪਿੰਡਾਂ ਦੇ ਜਿਹੜੇ ਅੱਜ ਵਪਾਰੀ ਆਏ ਆ ਖਰੀਦਣ ਤੂੜੀ। ਤੇ ਇੱਕ ਨਗ ਰਹਿ ਗਿਆ ਜੀ, ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਤੂੜੀ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਵੀਡੀਓ ਤੇ। ਤੇ ਕੱਲ 500 ਤੱਕ ਗਈ ਸੀ ਜੀ ਇੱਕ ਲਾਸਟ ਟਰਾਲੀ, ਅੱਜ ਦੇਖਦੇ ਹਾਂ ਜੀ ਸ਼ਾਇਦ ਇਹ ਵੀ ਕਿੱਥੋਂ ਤੱਕ ਜਾਂਦੀ ਹੈ। ਵੀਡੀਓ ਨਾਲ ਜੁੜੇ ਰਹੋ ਜੀ, ਲਾਸਟ ਟਰਾਲੀ ਹੈ ਜੀ ਬਸ। ਲਿਆ ਲਿਆ ਕੋਈ ਸਹੀ ਆ ਹੁਣ ਰੇਟ। ਅੰਦਰ ਦੀ ਆ, ਅੰਦਰ ਦੀ ਆ, ਲਿਆ ਲੱਪੀਆ ਹੁਣ।
ਲਿਆ ਲਿਆ ਬਾਹਰ ਦੀ ਆ। ਗੁਲਾਬੀ ਤੂੰ ਬਿਨਾਂ ਨਹੀਂ ਬਾਈ ਵਾਲੀ ਗਿੱਲੀ ਗੁਲੀ ਨਾ ਹੋਵੇ ਵਿੱਚ। ਮੜੀ ਸਲਾਹ ਤਾਂ ਉਹਦੀ ਆ ਜਾਂਦੀ ਹੈ ਟ੍ਰੇਨ ਦੀ। ਥੱਲੇ ਹੋਰ ਵੇਖ ਲਓ। ਬਾਈ ਬਾਹਰ ਦੀ ਤੂੜੀਆਂ ਵੇਖ ਕੇ ਬੋਲੀ ਜਾਓ ਬਾਈ, ਗਿੱਲੀ ਨਾ ਆਵੇ। 200 ਰੁਪਿਆ, 200, 5, 10, 15, 20, 25, 30, 35, 235, 40, 250, 55, 60, 65, 70, 75, 80, 280 ਰੁਪਏ, 85, 300, 5, 10, 15, 315, 20, 25, 30, 35, 40, 45, 350, 55, 355।
ਲਓ ਜੀ, ਇਹ ਵੀ 355 ਲੱਗੇ ਜੀ, ਬਾਹਰ ਦੀ ਤੂੜੀ ਆ, 355 ਰੁਪਏ ਲੱਗ ਗਿਆ ਜੀ। ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜੀ, ਤੇ ਕਰ ਦਿਓ ਦੱਬ ਕੇ ਸ਼ੇਅਰ ਜੀ, ਤੇ ਵੀਡੀਓ ਨਾਲ ਜੁੜੇ ਰਿਹਾ ਕਰੋ ਜੀ। ਤੇ ਮਿਲਦੇ ਹਾਂ ਜੀ ਕੱਲ ਨੂੰ 7 ਵਜੇ ਕੋਟਕਪੁਰਾਮੰਡੀ। ਬਹੁਤ ਬਹੁਤ ਧੰਨਵਾਦ ਜੀ ਅੱਜ ਦੇ ਲਈ।